ਦਿਲਦਾਰ।
ਦੇਣੇ ਵੀ ਪੈਸੇ ਦੇਣੇ ਹੁਣ।
ਮੈਂ ਚੱਲ, ਮੈਂ ਸੱਚੀ ਗੱਲਾਂ ਜਾ ਮੰਨਿਆ, ਪਹਿਲਾਂ ਮੰਨਿਆ, ਮੈਂ ਸੱਚੀ ਕਿੱਕ ਮਾਰਨ ਲੱਗਾ।
ਉਹ ਮੁੜ ਕੇ ਉਹ ਰਹਿਣ ਦੇ, ਬਹਿ ਜਾ, ਰੋਕ ਲਾ।
ਇਹ ਯਾਰ ਭਰਾ ਹੈ ਮੇਰਾ ਛੋਟਾ।
ਨਹੀਂ ਨਹੀਂ, ਸਹੀ ਗੱਲ।
ਇੱਥੇ ਖੜਾ।
ਉਹ ਮਸ਼ੀਨ ਐਦਾਂ ਚੱਲਦਾ ਮਿੱਤਰੋ ਕੰਮ ਵੇਲਣੇ ਦੇ, ਜਿਹਨੂੰ ਮਿੰਨੀ ਮਿੱਲ ਕਹਿੰਦੇ ਆਪਾਂ। ਇੱਕ ਪਾਸੇ ਪੈਕਿੰਗ ਹੋਈ ਜਾਂਦੀ ਆ। ਹਾਂਜੀ ਵੇ ਮੇਰੇ ਵੀਰਿਓ, ਵੈਰੀ ਗੁੱਡ ਮਾਰਨਿੰਗ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਅੱਜ ਆਪਾਂ ਆਏ ਆ ਮੰਨੇ ਭਾਜੀ ਦੇ ਗਰੋਸਰੀ ਸਟੋਰ ਤੇ, ਗਰੋਸਰੀ ਸਟੋਰ ਤੇ। ਤੇ ਬਾਕੀ ਜਾਣਕਾਰੀ ਮੰਨੇ ਭਾਜੀ ਤੋਂ ਲਵਾਂਗੇ। ਕਚਰਾ ਕੁਚਰਾ ਭਰਾਉਣ ਲੱਗੇ, ਇੱਥੇ ਬਿਲਡਿੰਗ ਚੱਲ ਰਹੀ ਆ, ਵੱਡੀ ਲੱਗੀ ਬਿਲਡਿੰਗ ਬਣਨ। ਗਰੋਸਰੀ ਸਟੋਰ ਜਿਹੜਾ ਵੱਡਾ ਲੱਗਾ ਹੁਣ। ਮੰਨੇ ਭਾਜੀ ਤੋਂ ਪੁੱਛਦੇ ਆ ਕੀ ਬਣਾਉਣ ਲੱਗੇ ਮੰਨੇ ਭਾਜੀ।
ਬਸ ਕੁਛ ਨਹੀਂ ਆ, ਜਿੱਦਾਂ ਅੱਗੇ ਗਰੋਸਰੀ ਸ਼ਾਪ ਸੀਗੇ, ਹੁਣ ਸਟੋਰ ਬਣ ਜਾਣਾ ਆ।
ਠੀਕ।
ਹੋਲਸੇਲ ਤੇ ਜਿੱਦਾਂ ਤੁਹਾਨੂੰ ਬੋਲੋ ਧੜ ਕੇ ਹੁਸ਼ਿਆਰਪੁਰ ਜਾਣ ਦੀ ਲੋੜ ਹੀ ਨਹੀਂ, ਉਹੀ ਰੇਟ ਇੱਥੇ ਮਿਲਿਆ ਕਰਨੇ ਆ।
ਠੀਕ ਆ ਜੀ।
ਸਾਰਾ ਕੁਝ ਉਹੀ ਆ। ਆਈਸਕ੍ਰੀਮ ਹੈਵਮੋਰ ਦਾ ਬ੍ਰਾਂਡ ਸਾਨੂੰ ਮਿਲ ਗਿਆ, ਫਰੈਂਚਾਈਜ਼ੀ ਸਾਨੂੰ ਕੱਲ ਮਿਲ ਗਈ ਆ, ਫਰੈਂਚਾਈਜ਼ੀ ਮਿਲ ਗਈ ਆ ਹੈਵਮੋਰ ਦੀ। ਤੇ ਹੈਵਮੋਰ।
ਕਿਹਦੀ ਹੈ? ਕਿਹਦੀ? ਹੈਵਮੋਰ ਦੀ, ਅੱਛਾ।
ਹੈਵਮੋਰ ਦੀ ਫਰੈਂਚਾਈਜ਼ੀ ਮਿਲ ਗਈ ਆ। ਤੇ ਜਦੋਂ ਸਟੋਰ ਓਪਨ ਹੋ ਗਿਆ, ਉਹਨੇ ਪਹਿਲਾਂ ਉਹਨੇ ਕਰ ਜਾਣੀ ਆਪਣੀ ਐਡਵਰਟਾਈਜ਼ਮੈਂਟ ਵੀ ਕਰ ਜਾਣੀ ਆ, ਉਹਨੇ ਬ੍ਰਾਂਡਿੰਗ ਕਰ ਜਾਣੀ ਆਪ ਹੀ, ਉਹਨਾਂ ਦੀ ਟੈਨਸ਼ਨ।
ਸਹੀ ਆ।
ਤੇ ਹੁਣ ਸਟੋਰ ਬਣ ਜਾਣਾ ਆ ਤੇ ਮਤਲਬ ਜਿਹੜਾ ਰੇਟ ਤੁਹਾਨੂੰ ਹਰਿਆਣੇ, ਬੁੱਲੋਵਾਲ ਜਾਂ ਸ਼ਹਿਰ ਮਿਲਦਾ ਨਾ, ਉਹ ਇੱਥੇ ਪਿੰਡ 'ਚ ਮਿਲੂਗਾ ਤੁਹਾਨੂੰ ਉਹੀ ਹੋਲਸੇਲ ਸਾਰਾ, ਬਾਹਰ ਲੋੜ ਹੀ ਨਹੀਂ ਹੈਗੀ।
ਉਹ ਇੱਥੇ ਪਿੰਡ 'ਚ ਹੀ ਮਿਲਿਆ ਕਰੂਗਾ। ਆ ਬਾਹਰ ਜਾਣ ਦੀ ਲੋੜ ਹੀ ਨਹੀਂ।
ਲੋਕਾਂ ਨੂੰ ਇਦਾਂ ਹੋ ਜਾਣਾ ਵੀ ਤੇਲ ਵੀ ਮਹਿੰਗਾ ਲੱਗਿਆ ਕਰਨਾ ਵੀ ਯਾਰ ਤੇਲ ਐਕਸਟਰਾ ਪੈਣ ਦੇ ਆ ਰੇਟ ਤੋਂ।
ਹਾਂ, ਸਹੀ ਹੈ, ਸਹੀ ਹੈ, ਸਹੀ ਹੈ। ਟਰਾਲੀ ਖੜੀ ਕਰਤੀ ਆ, ਦਿਖਾ ਦਿੰਨੇ ਆ ਤੁਹਾਨੂੰ ਮਿੱਤਰੋ ਇੱਕ ਵਾਰੀ ਫਿਰ। ਆਹ ਚੱਲ ਰਿਹਾ ਪ੍ਰੋਜੈਕਟ ਤੇ ਸਾਰਾ ਸਟੋਰ ਬਣ ਜਾਣਾ ਵੱਡਾ ਐਨ ਪਰੇ ਤੱਕ।
ਦਵਾਈ ਲੈਣ ਜਾਣਾ।
ਉਹ ਮੁੜ ਕੇ ਹੱਥ ਨਹੀਂ ਆਉਣਾ।
ਇਹਨੇ
ਇਹ ਆ ਜਾਣਾ।
ਇਹ ਵੀ ਗੁਰਦਾਸਪੁਰ ਨੇ ਕਿਹਾ ਆ, ਇਹ ਵੀ ਗੁਰਦਾਸਪੁਰ ਨੇ ਕਿਹਾ ਆ,
ਕਹਿੰਦਾ ਲੰਘਿਆ, ਗੱਲ ਸੁਣ, ਉਹ ਗੱਲ ਸੁਣ, ਉਹ ਭਾਈ ਗੱਲ ਸੁਣ। ਕਹਿੰਦਾ ਸੱਪਾਂ ਦੇ ਪੁੱਤ ਮਿੱਤ ਨਹੀਂ ਬਣਦੇ, ਚੂੜੀਆਂ ਦੁੱਧ ਬਣਾਈਏ।
ਇਹ ਵੀ ਗੁਰਦਾਸਪੁਰ ਨੇ ਕਹਿ ਗਏ ਆ।
ਅਸਲਾਂ ਦੇ ਪੁੱਤ ਕਲਸਨ ਨਹੀਂ ਹੁੰਦੇ, ਲੱਖ ਤਾਂ ਤਾਂ ਲਾਈਏ।
ਉਹ ਦੇ ਦੇ ਯਾਰ, ਗੋਲੀਆਂ ਲੈਣ ਜਾਣਾ, ਦਵਾਈ ਲੈਣ।
ਲੰਘਿਆ ਵੇਲਾ ਹੱਥ ਨਹੀਂ ਆਉਂਦਾ, ਲੱਖ ਮਸੀਤਾਂ ਜਾਈਏ।
ਇੱਕ ਕੰਪਨੀ ਹੈਗੀ ਆ।
ਗਈ ਜਵਾਨੀ ਹੱਥ ਨਹੀਂ ਆਉਂਦੀ, ਲੱਖ ਖੁਰਾਕਾਂ ਖਾਈਏ।
ਦੇ ਦੇ ਨੂੰ ਇਹ ਬੱਕੇ ਦਾ ਮਨ ਨਹੀਂ ਲੱਗੇ ਪਏ।
ਆ ਦੇਖ ਗੱਲਬਾਤ।
ਠੀਕ ਹੈ, ਗੱਲ ਸੁਣ ਲਾ ਮੇਰੀ, ਮੰਨਿਆ ਬਣ ਜਾ,
ਜਿਹੜੇ ਕੱਟਣੇ
ਮੰਨੇ ਦੇ ਰਹੇ ਯਾਰ, ਏਦਾਂ ਨਾ ਕਰ।
ਤੇਰਾ ਟੋਟੇ ਮਰੋੜ ਦੂੰਗਾ ਟਕ ਟਕ ਜਮਾ ਕਰੀ ਯਾਰ।
ਜਿਹੜੇ ਕੱਟਣੇ
ਦੇ ਰਹੇ, ਦੇ ਰਹੇ।
ਜਿਹੜਾ 150 ਕੱਟਣਾ ਕਰਨਾ ਹੋਰ।
ਉਹ ਨਹੀਂ, ਉਦਾਂ ਹੀ ਕਰਦਾ, ਉਹ ਉਦਾਂ ਹੀ ਕਰਦਾ ਭਾਈ। ਉਹ ਤਾਂ ਮੇਰਾ ਯਾਰ ਹੈ, ਇਹਦਾ ਮੇਰਾ ਸੋਹਣਾ ਦਿਲਦਾਰ।
ਨਹੀਂ ਨਹੀਂ, ਦੇਣੇ ਵੀ ਪੈਸੇ ਦੇਣੇ ਹੁਣ।
ਮੈਂ ਚੱਲ, ਮੈਂ ਸੱਚੀ ਗੱਲਾਂ ਜਾ ਮੰਨਿਆ, ਪਹਿਲਾਂ ਮੰਨਿਆ, ਮੈਂ ਸੱਚੀ ਕਿੱਕ ਮਾਰਨ ਲੱਗਾ।
ਰੋਕ ਲਾ ਭਰਾਵਾ ਐਵੇਂ। ਉਹ ਮੁੜ ਕੇ ਉਹ ਰਹਿਣ ਦੇ, ਬਹਿ ਜਾ, ਰੋਕ ਲਾ।
ਇਹ ਯਾਰ ਭਰਾ ਹੈ ਮੇਰਾ ਛੋਟਾ,
ਨਹੀਂ ਨਹੀਂ, ਸਹੀ ਗੱਲ।
ਇੱਥੇ ਖੜਾ ਹੋਇਆ, ਕਹਿੰਦਾ ਪੈਸੇ ਨਹੀਂ ਹੈਗੇ।
ਇਹ ਮੇਰਾ ਛੋਟਾ ਭਰਾ ਹੈ। ਮੈਂ ਕਿਹਾ ਦੇ ਕੇ ਜਾਣੇ ਯਾਰ, ਮੈਂ ਬੋਲੀ ਦੁਕਾਨ ਕੀਤੀ ਰਾਤ ਦੀ।
ਮੈਂ ਦੇ ਦੇ ਰਾਤ, ਕਹਿੰਦਾ ਰਾਤ ਨੂੰ। ਹਾਂ,
ਤੇ ਪਤਾ ਕੀ ਹੁੰਦਾ, ਲੈਣ ਦੇਣ ਦਾ ਬਣਿਆ ਹੀ ਆ।
ਹਾਂ,
ਬ੍ਰਹਮਾ ਵਿਸ਼ਨੂੰ ਦਾ ਬਣਿਆ, ਇੰਦਰ ਦਾ ਬਣਿਆ, ਗੱਲ ਸੁਣ, ਸਾਡਾ ਨਹੀਂ ਬਣ ਸਕਦਾ। ਇੱਕ ਮਿੰਟ ਦੱਸ ਦੇ ਕਿਉਂ ਸਰਦਾਰ ਜੀ?
ਸਹੀ ਗੱਲ ਆ, ਇਹ ਵੀ ਗੱਲ ਸਹੀ ਆ।
ਉਹ ਬਰਮਾ ਜਿਹੜੇ ਬ੍ਰਹਮਾ ਵਿਸ਼ਨੂੰ ਗੁਰੂ ਨਾਨਕ ਦੇਵ, ਇਹ ਉੱਚੀਆਂ ਧਰਤੀਆਂ ਦੇ ਆ, ਇਹ ਤੇ
ਪੰਜਾਬ ਨੇ ਜੰਮ
ਹਾਂ,
ਛੋਟੀਆਂ ਨੇ ਆ, ਠੀਕ ਨੀ?
ਉਹ ਬੂਥਾ ਬੰਦ ਚਾਚਾ।
ਸਹੀ ਗੱਲ।
ਹਾਂ,
ਪੰਜਾਬ ਨੇ ਜੰਮਿਆ ਯਕੀਨ ਕਦੇ ਨਾ ਕਿਸੇ ਦੀ ਮੰਨੀ। ਸਾਹ ਜੀ, ਇੱਥੇ ਪਤਾ ਕੀ ਲਿਖੋ?
ਹੈਂ।
ਨਾਨਕ ਨੀਵਾਂ ਜੋ ਚਲੇ, ਲੱਗੇ ਨਾ ਤੱਤੀ ਵਾਓ।
ਉਹ ਵਾਹ, ਮੈਂ ਸੱਚੀ ਲਿਖਾਉਣਾ ਬਦਲਣਾ ਸੀਗਾ, ਮੈਂ ਕਿਹਾ ਕੋਈ ਬਦਲੀਏ ਹੁਣ।
ਇੱਕ ਬੇਨਤੀ ਆ ਬਸ। ਇੱਕ ਬੇਨਤੀ ਆ, ਬਾਕੀ ਮੈਂ ਇਹ ਨਾ ਕਹੀਂ ਗੁੱਸਾ ਨਾ ਕਰੀਂ ਗੋਰੇ, ਮੈਂ ਬਹੁਤ ਨੀਚ ਬੰਦਾ। ਮੇਰਾ ਆਪਣੀ ਮਸ਼ਹੂਰੀ ਕਿਉਂ ਕਰਾਈ ਪਤਾ ਵਾ?
ਹੈਂ।
ਤੇ ਮਾੜਾ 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 ਕਹਿੰਦਾ, ਜੇ ਮਾੜਾ ਮਾੜਾ ਲੋਕੀ ਕਹੀ ਜਾਂਦੇ ਨਾ, ਉਹ ਪਾਪ ਲਈ ਜਾਂਦੇ ਆ। ਅਸੀਂ ਸੱਚਖੰਡ ਜਾਣਾ ਮੇਰੇ ਵਰਗਿਆਂ ਨੇ, ਤੈਨੂੰ ਦੱਸ ਦਿੰਦਾ, ਲਿਖ ਲਾ ਸਰਦਾਰਾ, ਤੈਨੂੰ ਮੈਂ ਇਹ ਵੀ ਕਹਿੰਦਾ ਗੱਲ, ਅਸੀਂ ਸੱਚਖੰਡ ਜਾਣਾ ਇਹ ਸਾਡੇ ਵਰਗਿਆਂ ਨੇ।
ਸਹੀ ਗੱਲ।
ਉੱਪਰ ਨਾ ਜਾਂ ਉੱਥੇ ਨਹੀਂ ਉੱਪਰ ਨਾ।
ਆ ਦੇਖ ਲਾ ਮੰਨਦਾ, ਇੱਥੇ ਲਿਖ, ਨਾਨਕ ਨੀਵਾਂ ਜੋ ਚੱਲੇ, ਲੱਗੇ ਨਾ ਤੱਤੀ।
ਵਾਹ ਵਾਹ ਵਾਹ।
ਸਰਦਾਰੀ ਵਾਲੀ ਗੱਲ ਨਹੀਂ ਲਿਖਣੀ।
ਠੀਕ ਆ।
ਜਿਹੜਾ ਗੱਲ ਸੁਣ, ਕਹਿੰਦਾ ਨੀਵੇਂ ਤੋਂ ਗੋਰਾ ਹੋਏ, ਉੱਚੇ ਰੁੱਖ ਤੇ ਗਦਾ, ਉੱਚੇ ਰੁੱਖ ਕਹਿੰਦਾ ਸਦਾ ਜਾਂਦੇ ਧਰਤੀ ਦੇ ਢਹਿ, ਮੇਰੇ ਮਨ
ਵਾਹ ਵੇ ਰਹਿ।
ਹਾਂ।
ਇੱਥੇ ਲਿਖ।
ਵਾਹ ਵਾਹ।
ਮੰਨਿਆ, ਹਟ ਜਾ ਤੂੰ।
ਮਸ਼ੀਨਾਂ ਜੀਆਂ ਉਦਾਂ ਬਹੁਤ ਵਧੀਆ, ਅੱਗੇ ਹੱਥ ਵਾਲੇ ਆਰੇ ਨਾਲ ਕਰਦੇ ਹੁੰਦੇ ਸੀ, ਉਹਨਾਂ ਦਾ ਵੱਢੇ ਨਹੀਂ ਹੁੰਦੇ ਹੁੰਦੇ ਸੀ। ਯਾਰ ਮਸ਼ੀਨ ਜਿਹੜਾ ਕੰਮ ਇਹ ਬੜਾ ਸੌਖਾ ਆ। ਉਦਾਂ ਇੱਕ ਗੱਲ ਆ ਬਈ, ਖੇਤਾਂ ਜਾ ਕੇ ਜਿਹੜਾ ਸਕੂਨ ਆ ਨਾ, ਉਹਦੇ ਵਰਗਾ ਸਕੂਨ ਕਿਤੇ ਨਹੀਂ ਹੈਗਾ ਪੂਰੀ ਦੁਨੀਆ ਦੇ ਵਿੱਚ। ਖੇਤ ਖੇਤ ਹੀ ਆ ਐਨ। ਅਸਲ 'ਚ ਨਾ ਗੱਲ ਇਹ ਆ ਬਈ ਜਦੋਂ ਖੇਤਾਂ ਦੇ ਵਿੱਚ ਆ ਜਾਓ ਨਾ, ਤੇ ਜਿਹੜਾ ਮਨ ਨੂੰ ਸ਼ਾਂਤੀ ਮਿਲਦੀ ਆ, ਮਨ ਨੂੰ ਜਿਹੜੀ ਰਿਲੈਕਸੇਸ਼ਨ ਮਿਲਦੀ ਆ, ਉਹਦੇ ਵਰਗਾ ਜਵਾਬ ਹੀ ਹੈ ਨਹੀਂ ਕਿਸੇ ਚੀਜ਼ ਦਾ। ਨਜ਼ਾਰਾ ਹੀ ਹੈ ਨਹੀਂ ਉਦਾਂ ਦਾ ਕੋਈ ਹੋਰ। ਪੂਰੀ ਦੁਨੀਆ ਘੁੰਮ ਲਓ, ਜਿੱਥੇ ਮਰਜ਼ੀ ਚਲ ਜਾਓ, ਜਿਹੜਾ ਨਜ਼ਾਰਾ ਖੇਤਾਂ 'ਚ ਆ ਉਹ ਅਲੱਗ ਹੀ, ਉਹਦੀ ਵਾਈਬ ਹੀ ਅਲੱਗ ਆ। ਦਿਮਾਗ ਤੇ ਕੋਈ ਬੋਝ ਹੋਵੇ, ਕੁਛ ਹੋਵੇ, ਦਿਮਾਗ ਐਨ ਰਿਲੈਕਸ ਹੋ ਜਾਂਦਾ ਖੇਤਾਂ ਜਾ ਕੇ। ਟਰੈਕਟਰ ਟਰਾਲੀ ਲੈ ਕੇ, ਟਰਾਲੀ ਦਾ ਨਾ ਖਾਲੀ ਵੇਟ ਕਰਾਉਣਾ ਸੀਗਾ ਤੇ ਜਿੱਥੇ ਬੇਲਣੇ ਦੇ ਥੋੜ੍ਹਾ ਜਿਹਾ ਗੰਨਾ ਸਿੱਟਿਆ ਸੀ, ਉੱਥੇ ਪਰਚੀ ਦੇ ਕੇ ਆਉਣੀ ਆ। ਫੇਰ ਮਿੱਤਰੋ, ਉਹ ਤੋਂ ਬਾਅਦ ਮਾਰਾਂਗੇ ਕਣਕ ਨੂੰ ਢੇਰ ਤੇ ਫੇਰ ਕਰਾਂਗੇ ਸਪਰੇਅ ਦਾ ਕੰਮ ਵੀ। ਤੇ ਬਣੇ ਰਹੋ ਵੀਡੀਓ ਦੇ ਵਿੱਚ, ਐਂਡ ਤੱਕ ਜ਼ਰੂਰ ਦੇਖਿਓ।
ਏਦਾਂ ਚੱਲਦਾ ਮਿੱਤਰੋ ਕੰਮ ਵੇਲਣੇ ਤੇ, ਜਿਹਨੂੰ ਮਿੰਨੀ ਮਿੱਲ ਕਹਿੰਦੇ ਆਪਾਂ। ਇੱਕ ਪਾਸੇ ਪੈਕਿੰਗ ਹੋਈ ਜਾਂਦੀ ਆ, ਕੰਮ ਵਧੀਆ, ਸਾਰਾ ਸਾਫ਼ ਸੁਥਰਾ ਕੰਮ ਆ। ਤੇ ਉਧਰ ਗੁੜ ਦੀਆਂ ਪੇਸੀਆਂ ਲੱਗਦੀਆਂ ਆ, ਖਿੱਚੀ ਜਾਂਦੇ ਆ ਕੰਮ ਨੂੰ ਬੰਦੇ। ਟਰਾਲੀ ਦਾ ਖਾਲੀ ਵੇਟ ਕਰਾ ਕੇ ਤਾਂ ਹੁਣ ਆ ਗਏ ਆ ਖੇਤਾਂ 'ਚ ਤੇ ਢੇਰ ਮਾਰਨਾ ਜੀ ਕਣਕਾਂ ਨੂੰ ਖਾਦ। ਖਾਦ ਖਿਲਾਰਾਂਗੇ ਖੇਤਾਂ 'ਚ ਕਣਕ ਨੂੰ। ਤੇ ਕਹਿੰਦੇ ਮੇਰੇ ਵੀਰਿਓ ਕੌਣ ਆ ਗਿਆ? ਕਹਿੰਦੇ ਕੌਣ ਆ ਗਿਆ? ਕਹਿੰਦੇ ਸਾਡਾ ਵੱਡਾ ਭਾਜੀ ਆ ਗਿਆ। ਗੱਡੀਆਂ 'ਚ ਘੁੰਮਦਾ, ਗੱਡੀਆਂ 'ਚ ਸਾਡਾ ਵੱਡਾ ਭਾਜੀ, ਗੱਡੀਆਂ 'ਚ। ਮੈਂ ਕਿਹਾ ਗੱਡੀਆਂ 'ਚ ਘੁੰਮਦਾ ਵੱਡਾ ਭਰਾ ਸਾਡਾ। ਹੈਂ? ਲਓ ਵੀ ਮਿੱਤਰੋ, ਢੇਰ ਦਾ ਕੰਮ ਗਿਆ ਆ ਨਿਬੜ, ਅੱਧਾ ਨਿਬੜ ਗਿਆ, ਅੱਧਾ ਕੱਲ੍ਹ ਨੂੰ ਕਰਾਂਗੇ। ਤੇ ਚੱਲ ਪਏ ਆ ਮਿੱਤਰੋ ਘਰ ਨੂੰ ਹੁਣ, ਕਿਉਂਕਿ ਹਨੇਰਾ ਹੋਣੇ ਵਾਲਾ ਆ ਬਸ।
ਟਰਾਲੀ ਦੇ ਨਾ ਲਾਈਟਾਂ ਲਾਈਆਂ ਸੀ ਥੱਲੇ, ਤੇ ਜਾ ਕੇ ਚੈੱਕ ਕਰਾਉਣਾ ਤੁਹਾਨੂੰ, ਦੇਖਿਓ ਮਿੱਤਰੋ ਵੀ ਗੱਲਬਾਤ। ਲਓ ਫੇਰ ਮਿੱਤਰੋ, ਕਰੋ ਤਾਂ ਲਾਈਟਾਂ ਚੈੱਕ। ਜਿਹੜੀਆਂ ਸਾਈਡਾਂ ਵਾਲੀਆਂ ਲਾਈਟਾਂ ਉਹ ਆਪਾਂ ਚਾਲੂ ਕਰਤੀਆਂ ਸੀ ਇਹਦੀਆਂ, ਬੰਦ ਸੀ ਪਹਿਲਾਂ। ਤੇ ਥੱਲੇ ਜਿਹੜੀਆਂ ਆ, ਉਹ ਆਪਾਂ ਲਾਈਟਾਂ ਆਪ ਲਾਈਆਂ। ਥੱਲੇ ਵਾਲੀਆਂ ਲਾਈਟਾਂ ਆਪਾਂ ਆਪ ਲਾਈਆਂ ਸੀਗੀਆਂ ਜੀ। ਦੱਸਿਓ ਤਾਂ ਫਿਰ ਕਮੈਂਟ ਕਰਕੇ ਵੀ ਲਾਈਟਾਂ ਥੱਲੇ ਜਿਹੜੀਆਂ ਲੱਗੀਆਂ ਬੈੱਡ ਦੇ, ਟਰਾਲੀ ਦੇ, ਕਿੱਦਾਂ ਦੀਆਂ ਲੱਗੀਆਂ। ਬਣਾਉਂਦੀਆਂ ਗੱਲਬਾਤ ਕਿ ਨਹੀਂ? ਬਹੁਤ ਸੋਹਣੀਆਂ ਲੱਗਦੀਆਂ ਪਈਆਂ ਲਾਈਟਾਂ ਇਹ ਜਿਹੜੀਆਂ ਥੱਲੇ ਲੱਗੀਆਂ ਨਾ, ਗੱਲਬਾਤ ਜਿਹੀ ਬਣਾਉਂਦੀਆਂ। ਲਾਈਟਾਂ ਨਾਲ ਟਰਾਲੀ ਦੀ ਗੱਲਬਾਤ ਜਿਹੀ ਬਣ ਜਾਂਦੀ ਆ।